ਸੀ। ਆਪਾਂ ਪੜ੍ਹਿਆ ਨਾ ਕੱਲ੍ਹ, ਹੋਵੈ ਸਿਫਤਿ ਖਸੰਮ ਦੀ ਨੂਰ ਅਰਸਹੁ ਕੁਰਸਹੁ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਗੁਰੂ ਅੰਗਦ ਸਾਹਿਬ ਮਹਾਰਾਜ ਦਾ ਦਰਬਾਰ। ਦੁਨੀਆ ਦੇ ਲੋਕੋ, ਗੁਰੂ ਨਾਨਕ ਨੇ ਸਰੀਰ ਬਦਲ ਦਿੱਤਾ। ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ। ਗੁਰੂ ਨਾਨਕ ਸਰੀਰ ਇਸ ਤਰ੍ਹਾਂ ਬਦਲਦੇ ਨੇ ਜਿਵੇਂ ਕੋਈ ਗਰਮੀਆਂ ਆਉਣ ਤੇ ਸਰਦੀਆਂ ਵਾਲੇ ਕੱਪੜੇ ਬਦਲ ਦਿੰਦਾ। ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਨੇ ਸਰੀਰ ਬਦਲ ਕੇ ਜਿਹੜੀ ਆਪਣੀ ਜੋਤ ਹੈ ਔਰ ਜੁਗਤੀ ਹੈ, ਉਹ ਭਾਈ ਲਹਿਣੇ ਦੇ ਵਿੱਚ ਪ੍ਰਵੇਸ਼ ਕੀਤੀ ਹੈ ਤੇ ਭਾਈ ਲਹਿਣੇ ਦਾ ਸਰੀਰ ਅੱਜ ਗੁਰੂ ਨਾਨਕ ਨੇ ਧਾਰਨ ਕਰ ਲਿਆ। ਤੇ ਗੁਰੂ ਪਿਆਰਿਓ, ਗੁਰੂ ਅੰਗਦ ਸਾਹਿਬ ਮਹਾਰਾਜ ਬਣ ਕੇ ਅੱਜ ਬਿਰਾਜਮਾਨ ਹੋਏ ਨੇ ਉਹ ਗੁਰਤਾ ਗੱਦੀ ਤੇ, ਜਿਸ ਗੁਰਤਾ ਗੱਦੀ ਤੇ ਗੁਰੂ ਨਾਨਕ ਪਾਤਸ਼ਾਹ ਬਿਰਾਜਮਾਨ ਹੋਇਆ ਕਰਦੇ ਸਨ। ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਹੋਵੈ ਸਿਫਤਿ ਖਸੰਮ ਦੀ, ਵੇਖਣ ਵਾਲੇ ਕਹਿੰਦੇ ਨੇ, ਓਏ ਇੱਥੇ ਤਾਂ ਖਸਮ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਹੋ ਰਹੀ ਹੈ। ਇੰਜ ਹੋਰ ਲੱਗ ਰਿਹਾ ਜਿਵੇਂ ਅੰਮ੍ਰਿਤ ਝੜ ਰਿਹਾ ਹੋਵੇ, ਅੰਮ੍ਰਿਤ ਦੀ ਵਰਖਾ ਹੋ ਰਹੀ ਹੋਵੇ। ਉਹ ਜਿਹੜਾ ਵੀ ਇੱਕ ਵਾਰ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦਰਸ਼ਨ ਕਰ ਲੈਂਦਾ ਹੈ, ਗੁਰੂ ਪਿਆਰਿਓ, ਜਨਮਾਂ ਜਨਮਾਂ ਦੀ ਮੈਲ ਕੱਟੀ ਜਾਂਦੀ ਹੈ। ਆਖੋ ਸਤਨਾਮ। ਜਨਮਾਂ ਜਨਮਾਂ ਦੀ ਮੈਲ, ਮਨ ਦੇ ਉੱਤੋਂ ਮੈਲ ਉਤਰ ਜਾਂਦੀ ਹੈ। ਤੇ ਗੁਰੂ ਪਿਆਰਿਓ, ਆਓ ਸਤਿਗੁਰ।